ਨਾਲ ਵੀ ਤੁਹਾਡੀ ਕਰਾਉਂਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਬਾਈ ਦਾ ਮੋਟਰਸਾਈਕਲ ਹੈ ਤੇ ਕਿਹੜੇ ਪਿੰਡੋਂ ਆਏ ਆਪਾਂ?
ਆਪਣਾ ਪਿੰਡ ਹੈਗਾ ਜੀ ਲੀਹਾਂ, 100 ਕਿਲੋਮੀਟਰ ਦੇ ਪੈਂਦਾ ਤਕਰੀਬਨ, ਮੁੱਲਾਪੁਰ ਦਾਖਾ ਕੋਲ।
ਲੀਹਾਂ ਪਿੰਡ। ਇਹ ਕਿੰਨੇ ਮੁੱਲਾਪੁਰ ਤੱਕ 100 ਕਿਲੋਮੀਟਰ ਤੋਂ ਬਾਈ ਆਏ ਨਾ ਤੇ ਸਪਲੈਂਡਰ ਮੋਟਰਸਾਈਕਲ ਕਰਿਆ ਤਿਆਰ ਹੋਈ, ਦੱਸ ਕਿਵੇਂ ਲੱਗਿਆ ਵੀ ਮੋਟਰਸਾਈਕਲ?
ਹਾਂਜੀ ਬਾਈ, ਨਜ਼ਾਰੇ ਹੀ ਲਿਆਦਾ, ਮਤਲਬ ਵਿਆਜ ਵਿਆਜ 'ਚ ਹੀ ਤਿਆਰ ਹੁੰਦਾ ਜੀ ਅੱਜ ਕੱਲ੍ਹ ਦੇ ਹਿਸਾਬ ਨਾਲ।
ਅੱਛਾ ਜੀ, ਹਾਂ ਸਹੀ ਗੱਲ ਹੈ ਜੀ।
40,000 ਰੁਪਈਆ ਲਾਓ, ਨਵਾਂ ਬਣਾ ਕੇ ਲੈ ਜਾਓ।
ਨਾ ਨਾ ਬਣਾ ਕੇ ਲੈ ਜਾਓ। ਇਧਰੋਂ ਮੋਟਰਸਾਈਕਲ ਸਾਰਾ ਦਿਖਾ ਦਿਓ ਲਿਆ ਕੇ।
ਪੂਰੀ ਕੁਆਲਿਟੀ ਵਧੀਆ ਇੱਕਦਮ, ਕੋਈ ਵਿੱਚ ਇਹੋ ਜਿਹੀ ਗੱਲ ਹੈ ਨਹੀਂ। ਜੱਗੇ ਕਬੱਡੀ ਵਾਲਿਆਂ ਵਾਂਗੂ ਬਾਈ ਬਾਟੀ ਕੱਢੇ ਪਏ
Thank you.
ਰੂਹ ਖੁਸ਼ ਹੋ ਗਈ ਪੂਰੀ ਦੇਖ ਕੇ।
ਪੂਰੀ ਰੂਹ ਹੋ ਜਾਊਗੀ।
ਹਾਂ, ਪੂਰੀ ਜੀ ਪੂਰੀ।
ਕੋਈ ਵੀ ਚੀਜ਼ ਤੁਹਾਨੂੰ ਐਂ ਨਹੀਂ ਲੱਗਦਾ ਵੀ ਡੁਪਲੀਕੇਟ, ਆਪਾਂ ਸਾਰੇ ਲੋਗੋ ਤੁਹਾਨੂੰ ਦਿਖਾ ਵੀ ਹਾਂ ਵੀ ਜੈਨੂਇਨ ਹੈਗੀ ਆ।
ਨਵੇਂ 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 ਹੀ ਲੱਗਦੀ ਆ ਬਾਈ ਜੀ, ਨਵੀਂ।
ਜਿਵੇਂ ਬਾਈ ਨੇ ਕਿਹਾ ਸੀਗਾ ਵੀ ਹਾਰ ਪਾ ਕੇ ਤੋਰਾਂਗੇ, ਬਿਲਕੁਲ ਉਦਾਂ ਹੀ ਕੀਤਾ ਬਾਈ ਨੇ।
ਨਵੇਂ ਵਾਲੀ ਫੀਲਿੰਗ ਹੀ ਆ
ਨਵੇਂ ਵਾਲੀ ਫੀਲਿੰਗ ਦਵਾਤੀ ਪੂਰੀ
ਹਾਂ, ਨਵੇਂ ਵਾਲੀ ਫੀਲਿੰਗ ਆਉਂਦੀ ਆ।
ਪੂਰੀ।
ਐਨ, ਜਿਵੇਂ ਏਜੰਸੀ ਚੋਂ ਕਢਾ ਕੇ ਲੈ ਕੇ ਚੱਲੇ ਹੁੰਦੇ ਆ। ਰੂਹ ਖੁਸ਼ ਹੋ ਗਈ ਬੰਦੇ ਪੂਰੀ ਦੇਖ ਕੇ ਮੋਟਰਸਾਈਕਲ ਤੇ ਪੂਰਾ।
ਇੱਥੇ ਬੰਦਾ ਲੱਖ ਇੱਥੇ ਯਾਰ ਬੰਦਾ ਲੱਖ ਰੁਪਈਆ ਲਾ ਕੇ ਲਾਉਂਦਾ, ਫੀਲਿੰਗ ਲੈਂਦਾ, ਇੱਥੇ 40,000 ਨਾਲੇ ਉਹ ਜਿਹੀ ਚੀਜ਼ ਨਹੀਂ।
ਹਾਂ।
ਹਾਂਜੀ ਹਾਂਜੀ, ਜਿਵੇਂ ਆਪਣੇ ਵੀ ਦੂਜੇ ਆਉਂਦੇ ਨੇ ਸੈਂਸਰਾਂ ਵਾਲੇ, ਉਹ ਬਾਈਆਂ ਨੂੰ ਬਹੁਤ ਦਿੱਕਤ ਆਈਆਂ ਨੇ ਤੇ ਹੁਣ ਇਸ ਕਰਕੇ ਬਈ ਸਾਰੇ ਤਿਆਰ ਕਰਾਉਂਦੇ ਨੇ ਮੋਟਰਸਾਈਕਲ।
ਹਾਂ ਬਸ। ਹਾਂ ਨਹੀਂ, ਹਾਂ ਬਾਈ, ਵੀ ਫੋਰ ਦਾ ਚੀਜ਼ ਨਹੀਂ, ਬਹੁਤ ਬਹੁਤ ਵਧੀਆ ਬਾਈ, ਪੂਰਾ ਫਸਟ, ਪੂਰਾ ਵਧੀਆ ਕੰਮ ਹੈ।
ਤੇ ਬਾਈ ਉੱਧਰ ਖੜੇ ਨੇ ਪਲਟੀਨੇ ਵਾਲੇ ਤੇ ਉਹਨਾਂ ਨੂੰ ਪੁੱਛਦੇ ਆ ਵੀ ਪਲਟੀਨਾ ਮੋਟਰਸਾਈਕਲ ਆ ਜਿਹੜਾ ਤੁਹਾਡਾ ਕਿਵੇਂ ਬਣਿਆ। ਬਾਈ ਸਤਿ ਸ਼੍ਰੀ ਅਕਾਲ। ਤੇ ਮੋਟਰਸਾਈਕਲ ਦੱਸੋ ਜੀ ਕਿਵੇਂ ਬਣਿਆ ਤੁਹਾਡਾ ਜੀ?
ਮੋਟਰਸਾਈਕਲ ਤਾਂ ਬਾਈ ਪੂਰਾ ਐਨ ਸਿਰਾ ਲਾਤਾ ਪਲਟੀਨੇ ਦਾ। ਜਦੋਂ ਆਏ ਆ, ਜਵਾਕਾਂ ਨੂੰ ਸਿਆਣ ਚ ਹੀ ਨਹੀਂ ਆਇਆ ਵੀ ਇਹ ਉਹੀ ਮੋਟਰਸਾਈਕਲ ਆ।
ਪਤਾ ਹੀ ਨਹੀਂ ਲੱਗਿਆ ਹੈ ਜੀ।
ਹਾਂ ਹਾਂ।
ਤੇ ਉਹ ਬਾਈ ਵੀ ਕਹਿੰਦੇ ਯਾਰ ਅਸੀਂ ਟਾਇਰ ਦੇਖ ਕੇ ਕਹਿੰਦਾ ਫੇਰ ਪਤਾ ਕਰਿਆ ਵੀ ਮੋਟਰਸਾਈਕਲ ਹੈ ਕਿਹੜਾ ਆ। ਕੈਮਰਾ ਮਾਰ ਪਲਟੀਨੇ ਮੋਟਰਸਾਈਕਲ ਤੇ ਸਾਰਾ ਮੋਟਰਸਾਈਕਲ ਦਿਖਾ ਪਹਿਲਾਂ।